ਅੱਜ ਇਸ ਪੰਜਾਬ ਦੇ ਵਿੱਚ ਸੰਵਿਧਾਨ ਦੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ। ਪੰਚਾਇਤੀ ਚੋਣਾਂ ਤੁਸੀਂ ਵੇਖੀਆਂ ਔਰ ਫਿਰ ਤੁਸੀਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਵੇਖੀਆਂ, ਲੇਕਿਨ ਸੰਵਿਧਾਨ ਦੇ ਰਾਖਿਆਂ ਨੇ, ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਲਾਉਣ ਵਾਲਿਆਂ ਨੇ ਉਸ ਮਰਿਆਦਾ ਦੀਆਂ ਸਾਰੀਆਂ ਧੱਜੀਆਂ ਉਡਾ ਦਿੱਤੀਆਂ ਗਈਆਂ ਕਿ ਪੰਜਾਬ ਦੇ ਸਰਪੰਚੀਆਂ ਦੇ ਚੁਣਾਵਾਂ ਤੋਂ ਲੈ ਕੇ ਔਰ ਅੱਜ ਮਿਊਨਿਸਪਲ ਕਾਰਪੋਰੇਸ਼ਨਸ ਜਿਹੜੀਆਂ ਪਟਿਆਲਾ ਦੇ ਵਿੱਚ ਸੱਠ ਅਸੀਂ ਕਾਗਜ਼, ਜਿਹੜੀਆਂ ਟਿਕਟਾਂ ਸਾਡੀਆਂ ਸਨ, ਜਿਹਦੇ ਵਿੱਚੋਂ ਵੀਹ ਹੀ ਕਾਗਜ਼ ਦਾਖਲ ਕਰਾ ਸਕੇ। ਉਹ ਵੀ ਉਹ ਕਾਗਜ਼ ਹੋ ਸਕਦਾ ਹੈ ਅਹ, ਉਹ ਪਤਾ ਨਹੀਂ ਕਿਵੇਂ ਦਾਖਲ ਹੋ ਗਏ। ਬਦਸਲੂਕੀ ਸਾਡੇ ਲੋਕਾਂ ਦੇ ਨਾਲ, ਉਹ ਬਦਸਲੂਕੀ ਸਾਡੀ ਇੱਕ ਸੇਵਾ ਦਲ ਦੀ ਪ੍ਰਧਾਨ ਵਿਨੋਦ ਕੁਮਾਰ ਦੀ ਵਾਈਫ, ਉਹਦਾ ਨਾਮ ਹੈ ਰੇਖਾ ਅਗਰਵਾਲ।